ਪੂਰੇ ਜਿਹੜਾ ਵੀ ਆ ਗਿਆ ਜਿਨੇ ਧਿਆ ਲਿਆ ਉਹਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਹੀ ਹੁੰਦੀਆਂ ਇਹ ਪ੍ਰਤੱਖ ਆ ਬੀ ਲੁਧਿਆਣੇ ਤੋਂ 40 ਕਿਲੋਮੀਟਰ ਦੇ ਪਾਸੇ ਇੱਕ ਇਹ ਸ਼ਿਵ ਜੀ ਦਾ ਉਹਨਾਂ ਦਾ ਆਪ ਦਾ ਸਥਾਨ ਆ ਉਹਨੂੰ ਲੱਭੋ ਉਦੋਂ ਵੀ ਉਹਨਾਂ ਨੇ ਸਾਰਨੇ ਕਿਹਾ ਵੀ ਓਰੇ ਜਿਹੜਾ ਲੰਗਰ ਆ ਹਜੇ ਕੀ ਉਦੋਂ ਸਿਰਫ ਸਥਾਨ ਬਣਿਆ ਨਹੀਂ ਸੀ ਕੁਛ ਵੀ 50000 ਤਾਂ ਲੰਗਰ ਬਣਾਓ ਤੇ ਸਾਰੇ ਹੈਰਾਨ ਵੀ ਉਰੇ ਤਾਂ ਪੰਜ ਬੰਦੇ ਨਹੀਂ ਆਏ ਕਦੇ ਵੀ 50000 ਕਿੱਥੋਂ ਮੈਂ ਤੁਹਾਡੇ ਰਾਹੀਂ ਜੇ ਵੀ ਕੋਈ ਵੀ ਸੁਣਦਾ ਉਹ ਸ਼ਿਮ ਮੰਦਰ ਚੈਲਾ ਆ ਕੇ ਆਪਣੀਆਂ ਝੋਲੀਆਂ ਭਰੋ ਕਿਸੇ ਦਿਨ ਆਓ ਇਹ ਉਹਨਾਂ ਦੀ ਸ਼ਰਤ ਆਏ ਪਰ ਜੋ ਜੀਵਨ ਚ ਚਾਹੀਦਾ ਉਹ ਮਿਲਦਾ ਆ ਪਵਿੱਤਰ ਸਥਾਨ ਤੇ ਖੜੇ ਆ ਸਾਡੇ ਲਈ ਸਭ ਕੁਝ ਸਾਡਾ ਲੁਧਿਆਣਾ ਏ ਅੱਜ ਆਪਾਂ ਸਾਰੇ ਜਿਵੇਂ ਹਰ ਵਾਰ ਸਾਲ ਦੀ ਤਰ੍ਹਾਂ ਸ਼ਿਵ ਮੰਦਰ ਚੱਲਾਂ ਤੁਹਾਨੂੰ ਪਤਾ ਹੀ ਆ ਵੀ ਉਰੇ ਜਿਹੜਾ ਵੀ ਆ ਗਿਆ ਜਿਨੇ ਧਿਆ ਲਿਆ ਉਹਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਹੀ ਹੁੰਦੀਆਂ ਇਹ ਪ੍ਰਤੱਖ ਆ ਮੈਂ ਜਿੱਦਣ 10 ਸਾਲ ਪਹਿਲਾਂ ਖੜੇ ਆ ਸਾਡੇ ਹੁਣ ਨਹੀਂ ਰਹੇ ਤਾਪਰ ਜੀ ਆਪਟੀ ਟੂ ਥਾਪਰ ਜੀ ਸਾਡੇ ਸਤਿਕਾਰਯੋਗ ਸਾਡੇ ਨੀਲ ਕਮਲ ਜੀ ਖੜੇ ਆ ਉਹਨਾਂ ਦੇ ਬੇਟੇ ਖੜੇ ਆ ਇੱਧਰ ਸਾਡੇ ਖਾਪਰ ਸਾਹਿਬ ਜਿਹੜੇ ਇਹ ਪਹਿਲੇ ਨੇ ਜਿਨ੍ਹਾਂ ਨੇ ਸਾਰਿਆਂ ਨੇ ਜਦੋਂ ਗੁਰੂ ਮਹਾਰਾਜ ਜੀ ਨੇ ਇਹ ਗੱਲ ਕਹੀ ਵੀ ਤੁਸੀਂ ਇਸ ਸਥਾਨ ਆ ਜਿਹੜਾ ਉਹ ਇੱਥੇ ਹੈਗਾ ਅੰਮ੍ਰਿਤ ਹਨ ਹੀ ਲੈਣਾ ਹੁੰਦਾ ਨਾ ਵੀ ਲੁਧਿਆਣੇ ਤੋਂ 40 ਕਿਲੋਮੀਟਰ ਦੇ ਪਾਸੇ ਇੱਕ ਸ਼ਿਵ ਜੀ ਦਾ ਉਹਨਾਂ ਦਾ ਆਪ ਦਾ ਸਥਾਨ ਉਹਨੂੰ ਲੱਭੋ ਤੇ ਜਦੋਂ ਉਹ ਸਥਾਨ ਲੱਭਿਆ ਤੇ ਅੱਜ ਉਸ ਤਰੀਕ ਨੂੰ ਮੈਨਾਂ ਦਾ ਆਦੀ 21 ਸਾਲ 21 ਸਾਲ 21 ਸਾਲ ਹੋ ਗਿਆ ਜੀ ਪੂਰੇ 21 ਸਾਲ ਹੋ ਗਏ 21 ਸਾਲਾਂ ਜੋ ਹੋ ਗਏ 2003 ਨੂੰ ਮਿਲਿਆ 2003 ਨੂੰ ਤੇ ਉਹ ਉਦੋਂ ਵੀ ਉਹਨਾਂ ਨੇ ਸਾਰੇ ਨੇ ਕਿਹਾ ਵੀ ਓਰੇ ਜਿਹੜਾ ਲੰਗਰ ਆ ਹਜੇ ਕਿ ਉਦੋਂ ਸਿਰਫ ਸਥਾਨ ਬਣਿਆ ਨਹੀਂ ਸੀ ਕੁਝ ਵੀ 50000 ਦਾ ਲੰਗਰ ਬਣਾਓ ਤੇ ਸਾਰੇ ਹੈਰਾਨ ਵੀ ਉਹਨੇ ਤਾਂ ਪੰਜ ਬੰਦੇ ਨਹੀਂ ਆਏ ਕਦੇ ਤੇ 50000 ਕਿੱਥੇ ਤੇ ਅੱਜ ਤੁਸੀਂ ਦੇਖ ਰਹੇ ਹੋ ਉਹ ਭੋਲੇनाथ ਦੀ ਕਿਰਪਾ ਉਹ ਸ਼ਿਵ ਸ਼ੰਕਰ ਦੀ ਕਿਰਪਾ ਵੀ ਪਤਾ ਨਹੀਂ ਕਿੰਨੇ ਕੁ ਹਜ਼ਾਰ ਲੋਕ ਇੱਥੇ ਰੋਜ਼ ਦਰਸ਼ਨ ਕਰਨ ਆਉਂਦੇ ਆ ਤੇ ਉਹ ਦਿਨਾਂ ਚ ਤਾਂ ਲੱਖਾਂ ਆਉਂਦੇ ਆ ਤੇ ਹਰ ਦੀ ਮਨੋ ਕਾਮਨਾ ਪੂਰੀ ਹੁੰਦੀ ਆ ਤੇ ਮੈਂ ਆਪ ਇੱਕ ਸੱਚੀ ਗੱਲ ਆ ਵੀ ਇੱਕ ਨਮਾਣਾ ਜਿਹਾ ਉਹਨਾਂ ਦਾ ਭਗਤ ਤੇ ਮੇਰੇ ਮਨ ਚ ਹਮੇਸ਼ਾ ਜਿਹੜੇ ਉਹ ਇਸ ਪਵਿੱਤਰ ਸਥਾਨ ਚੈਲਾ ਜੋ ਵੀ ਕਦੇ ਵੀ ਮੇਰੇ ਮਨ ਚ ਕੋਈ ਗੱਲ ਮੈਂ ਪ੍ਰਾਰਥਨਾ ਕਰਨੀ ਹੋਵੇ ਤਾਂ ਚਾਹੇ ਲੁਧਿਆਣਾ 'ਤੇ ਬੈਠੇ ਚੰਡੀਗੜ੍ਹ ਦਿੱਲੀ 'ਤੇ ਬੈਠੇ ਚਾਹੇ ਉਰੇ ਆ ਕੇ ਪ੍ਰਮਾਤਮਾ ਸ਼ਿਵ ਪੂਰੀਆਂ ਕਰਦੇ ਆ ਤੇ ਉਸੇ तरीके ਨਾਲ मैक्सिमम ਦਾ ਵੱਧ ਤੋਂ ਵੱਧ ਇੱਥੇ ਲੋਕ ਆਉਂ ਤੇ ਆਪਣੀਆਂ ਝੋਲੀਆਂ ਭਰੋ ਰੱਬ ਤੇ ਤਾਂ ਕੋਈ ਗਿਣਤੀ ਨਹੀਂ ਨਾ ਜਿਹੜਾ ਆ ਗਈ ਗਿਆ ਜਿਨੇ ਝੋਲੀ ਅਡਤੀ ਉਹ ਤਾਂ ਭਰਨੀ ਪਰਨੀ ਆ ਇਸ ਕਰਕੇ ਜਿੰਨਾ ਸਾਰਿਆਂ ਨੂੰ ਮੈਂ ਤੁਹਾਡੇ ਰਾਹੀਂ ਜੇ ਵੀ ਕੋਈ ਵੀ ਸੁਣਦਾ ਉਹ ਸ਼ਿਮ ਮੰਦਰ ਚੈਲਾ ਆ ਕੇ ਆਪਣੀਆਂ ਝੋਲੀਆਂ ਭਰੋ ਕਿਸੇ ਦਿਨ ਆਉ ਇਹ ਉਹਨਾਂ ਦੀ ਸ਼ਰਧਾ ਹੈ ਪਰ ਜੋ ਜੀਵਨ ਚ ਚਾਹੀਦਾ ਉਹ ਮਿਲਦਾ ਐਮਪੀ 26 ਵਾਰ ਲੁਧਿਆਣਾ ਤੋਂ ਚਾਹਵਾਂ ਨੂੰ ਜਾਂ ਕਿਸੇ ਹੋਰ ਸੀਟ ਹੈ ਜੀ ਸੀਟ ਲਈ ਇਸ ਵਾਰ ਲੁਧਿਆਣਾ ਤੋਂ ਹੀ ਬੋਲੀਏ ਦੇਖੋ ਪਵਿੱਤਰ ਸਥਾਨ ਤੇ ਖੜੇ ਆ ਸਾਡੇ ਲਈ ਸਭ ਕੁਝ ਸਾਡਾ ਲੁਧਿਆਣਾ ਹੈ ਕਿਉਂਕਿ ਜ਼ਿਲ੍ਹਾ ਲੁਧਿਆਣਾ ਹੈ ਜਿੱਥੇ ਜੰਮੇ ਆ ਪਲੇ ਆ ਬੜੇ ਹੋਏ ਆ ਜਿੱਥੇ ਸਾਡੇ ਪਰਿਵਾਰ ਆ ਤੇ ਅਸੀਂ ਬਾਹਰ ਲੋਵਾਰਸ ਹੋ ਕੇ ਕਿਉਂ ਭਟਕੀਏ ਆਪਣੇ ਘਰ ਚ ਕਿਉਂ ਨਹੀਂ ਜਦੋਂ ਘਰ ਇਹ ਆ ਹੋਨ 500 ਸਿਰੇ ਆ ਗਏ ਲਾਹ ਗਿਆ ਨਾ ਉਹਨਕੀ ਦੇਖੋ ਪਵਿੱਤਰ ਸਥਾਨ ਤੇ ਮੈਂ ਖੜਾ ਐ ਸਿਆਸੀ ਗੱਲਾਂ ਥੋੜੀਆਂ ਜੀਆਂ ਮੈਂ ਮੈਂ ਮਾਫੀ ਚਾਹੂੰਗਾ ਯਾਰ ਕਰ ਬੀਰ ਵਜਰੰਗੇ ਹਾਰ ਰਹਾ ਹਾ ਜੀ ਜਦੋਂ ਇਹ ਨਾਲ ਨੇ ਨਾ ਕੋਈ ਤਾਕਤ ਵੀ ਮੂਰੇ ਨਹੀਂ